ਸਤਿ ਸ਼੍ਰੀ ਅਕਾਲ ਜੀ। ਸਾਈਂ ਦੇ ਪਿਆਰ ਦੀ ਗੱਲ, ਸਾਈਂ ਦੀਆਂ ਮਿਹਰਾਂ ਦੀ ਗੱਲ, ਉਸ ਪਿਆਰ ਦੀ ਖਿੱਚ ਦੀ ਗੱਲ ਅੱਜ bhai sahib bhai vir singh ji ਆਪਣੀ ਇਸ kavita ਦੇ ਵਿੱਚ ਕਰ ਰਹੇ ਨੇ। ਉਹ ਲਿਖ ਰਹੇ ਨੇ ਕਿ ਇੱਕ ਤੋਂ ਇੱਕ ਚੜ੍ਹੰਦੀਆਂ ਮਿਲਦੀਆਂ ਮਿਹਰਾਂ ਮੇਰੇ ਸਾਈਆਂ ਤੁਸਾਂ ਘਲਾਈਆਂ। ਘਲਾਈਆਂ ਦਾ ਮਤਲਬ ਭੇਜੀਆਂ, ਕਿ ਹੇ ਮੇਰੇ ਸਾਈਂ ਪਿਆਰੇ ਪ੍ਰੀਤਮ, ਤੇਰੀਆਂ ਐਸੀਆਂ ਮਿਹਰਾਂ ਨੇ ਤੇ ਤੇਰੀ ਇੱਕ ਇੱਕ ਮਿਹਰ ਇੱਕ ਤੋਂ ਇੱਕ ਵੱਧ ਕੇ ਚੜ੍ਹਦੀ ਹੋਈ ਮਿਲਦੀ ਹੈ। ਕਦੇ ਮੈਂ ਦੇਖਦਾ ਹਾਂ ਕਿ ਮੇਰੇ ਕੋਲ ਦੋ ਅੱਖਾਂ ਨੇ ਜਿਨ੍ਹਾਂ ਦੇ ਨਾਲ ਮੈਂ ਇਸ ਸੰਸਾਰ ਨੂੰ ਦੇਖ ਰਿਹਾ ਹਾਂ ਤੇ ਕਈਆਂ ਦੇ ਕੋਲ ਇਹ ਅੱਖਾਂ ਵੀ ਨਹੀਂ। ਮੇਰੇ ਕੋਲ ਧਨ ਸੰਪਰਦਾ, ਜ਼ਮੀਨ ਜਾਇਦਾਦ, ਮੇਰੇ ਕੋਲ ਤਿੰਨ ਵਕਤ ਦੀ ਰੋਟੀ ਖਾਣ ਦੇ ਪੈਸੇ, ਹੋਰ ਐਸ਼ੋ ਆਰਾਮ, ਐਸੀਆਂ ਬੇਅੰਤ ਅਣਗਿਣਤ ਐਸੀਆਂ ਤੇਰੀਆਂ ਮਿਹਰਾਂ ਨੇ ਜੋ ਇੱਕ ਤੋਂ ਇੱਕ ਵੱਧ ਕੇ ਨੇ। ਮੈਨੂੰ ਉਹ ਦਿਖਦੀਆਂ ਨੇ, ਉਹ ਤੁਸੀਂ ਹੀ ਘਲਾਈਆਂ ਹੋਈਆਂ ਨੇ, ਉਹ ਤੁਹਾਡੀਆਂ ਹੀ ਮਿਹਰਾਂ ਨੇ ਮੇਰੇ ਸਾਈਂ। ਮਿਹਰ ਤੁਸਾਡੀ ਦਿਓ ਜੋ ਸਾਨੂੰ, ਸੋਹਣੀਆਂ ਦਿਲ ਪਰਚਾਈਆਂ ਤੁਸਾਂ ਰਚਾਈਆਂ। ਦਿਲ ਪਰਚਾਈਆਂ ਮਤਲਬ ਜੋ ਦਿਲ ਨੂੰ ਪਰਚਾਉਂਦੀਆਂ ਨੇ, ਖੁਸ਼ ਰੱਖਦੀਆਂ ਨੇ, ਕਿ ਐਸੀਆਂ ਤੇਰੀਆਂ ਹੀ ਇਹ ਮਿਹਰਾਂ ਨੇ ਜੋ ਸਾਡੇ ਦਿਲ ਨੂੰ ਖੁਸ਼ ਰੱਖ ਰਹੀਆਂ ਨੇ, ਇਹ ਤੁਹਾਡੀਆਂ ਹੀ ਰਚਾਈਆਂ ਹੋਈਆਂ ਨੇ, ਤੁਹਾਡੀਆਂ ਹੀ ਬਣਾਈਆਂ ਹੋਈਆਂ ਨੇ। ਮਿਲੋ ਆਪ ਵੀ ਰੂਪਵਾਨ ਹੋ, ਆ ਮਿਲ ਮੇਰੇ ਸਾਈਆਂ ਦਿਆਂ ਦੁਹਾਈਆਂ। ਦੁਹਾਈਆਂ ਦਾ ਮਤਲਬ ਪੁਕਾਰ ਕਰਨਾ, ਕਿ ਮੈਂ ਪੁਕਾਰ ਕਰਦੀ ਹਾਂ, ਤੁਹਾਡੀਆਂ ਮਿਹਰਾਂ ਦੇ ਸ਼ੁਕਰਗੁਜ਼ਾਰ ਅਸੀਂ ਹਾਂ ਹਮੇਸ਼ਾ ਹੀ, ਪਰ ਕਦੇ ਤੁਸੀਂ ਆਪ ਵੀ ਰੂਪਵਾਨ ਹੋ ਕੇ ਦੀਦਾਰ ਦੇਵੋ, ਦਰਸ਼ਨ ਦੇਵੋ, ਮਿਲੋ। ਤੁਹਾਡੀਆਂ ਦਾਤਾਂ, ਤੁਹਾਡੀਆਂ ਮਿਹਰਾਂ ਤਾਂ ਰੂਪਵਾਨ ਨੇ, ਸਾਨੂੰ ਦਿਖਦੀਆਂ ਨੇ, ਪਰ ਤੁਸੀਂ ਅੱਖਾਂ ਦੇ ਨਾਲ ਨਹੀਂ ਦਿਖਦੇ। ਤੁਸੀਂ ਆਪ ਵੀ ਰੂਪਵਾਨ ਹੋਵੋ ਤੇ ਸਾਨੂੰ ਦੇਖੋ, ਸਾਨੂੰ ਮਿਲੋ। ਕਦੀ ਤਾਂ ਪੂਰੋ ਰੂਪਵਾਨ ਹੋ, ਖਿੱਚਾਂ ਆਪ ਲਗਾਈਆਂ ਧੁਰ ਤੋਂ ਪਾਈਆਂ। ਕਿ ਰੂਪਵਾਨ ਹੋ ਕੇ ਤੁਸੀਂ ਸਾਡੇ ਸਾਹਮਣੇ ਆਵੋ ਤੇ ਜਿਹੜੀ ਇਸ ਪਿਆਰ ਦੀ ਖਿੱਚ ਇਸ ਦਿਲ ਨੂੰ ਤੁਸੀਂ ਲਾਈ ਹੈ, ਇਸ ਖਿੱਚ ਨੂੰ ਤੁਸੀਂ ਪੂਰੋ। ਇਹ ਜੋ ਧੁਰ ਤੋਂ ਲਾਈ ਹੈ, ਇਹ ਸ਼ੁਰੂ ਤੋਂ ਤੁਸੀਂ ਸਾਡੇ ਦਿਲਾਂ ਦੇ ਵਿੱਚ ਆਪਣੇ ਪਿਆਰ ਦੀ ਸਿੱਕ, ਆਪਣੇ ਪਿਆਰ ਦੀ ਖਿੱਚ ਜੋ ਲਾਈ ਹੈ, ਇਸ ਨੂੰ ਪੂਰ ਦੇਵੋ, ਰੂਪਵਾਨ ਹੋ ਕੇ ਦਰਸ਼ਨ ਦੀਦਾਰੇ ਬਖਸ਼ ਦੇਵੋ। ਸਤਿ ਸ਼੍ਰੀ ਅਕਾਲ ਜੀ।